ਇਹਨੂੰ ਆਪਾਂ ਕਿਤੇ ਵੀ ਲਾ ਸਕਦੇ ਹਾਂ ਨਾ, ਕੈਮਰਾ ਇਸ ਤਰ੍ਹਾਂ ਦਾ ਹੈਗਾ ਇਹ। ਤੇ ਇਹਦਾ ਰੇਟ ਕੀ ਰਹਿਣਾ ਵਾਲਾ ਬਾਈ ਜੀ?
ਇਹਦਾ ਰੇਟ ਬਾਈ 350 ਰੁਪਏ, ਇਹਦੇ ਨਾਲ ਆਊਗੀ ਰੀਡ।
ਅੱਛਾ ਬਾਈ, ਇੱਥੇ ਲਾ ਸਕਦਾ, ਜਿਵੇਂ ਤੁਸੀਂ ਦੇਖਿਆ ਉਹ ਹੈਡਲਾਈਟ ਵੱਜਦੀ ਹੈ। ਇਹ ਪਾਣੀ ਪੂਣੀ ਦੀ ਵਾਰੀ ਲਈ ਸਭ ਤੋਂ ਬੈਸਟ ਆ। ਜੇ ਆਪਾਂ ਜਿਵੇਂ ਖੇਤੀਬਾੜੀ ਵਾਲੇ ਬੰਦੇ ਆ ਨਾ, ਆਹ ਤਾਂ ਰਹਿਣਾ ਇਹ 350 ਦਾ, ਤੇ ਇਹ ਚੀਜ਼ ਵਧੀਆ ਹੈਗੀ, ਇਹ ਇਸ ਤਰ੍ਹਾਂ ਹੀ ਲੱਗਦਾ ਨਾ।
ਹਾਂ ਬਾਈ,
ਤੇ ਇਹਦਾ ਕੀ ਰੇਟ ਰਹਿਣਾ?
ਇਹਦਾ ਰੇਟ ਬਾਈ ਮਾਰਕੀਟ ਦੇ ਵਿੱਚ ਤਾਂ ਹੈਗਾ 300 ਰੁਪਿਆ, 300 ਪਲੱਸ ਹੀ ਹੋਊਗਾ।
300 ਤੋਂ ਪਲੱਸ, ਪਲੱਸ ਹੋਊਗਾ ਵੀ ਇਹ।
ਆਪਣੇ ਕੋਲ ਸਿਰਫ ਹੈਗਾ 250 ਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਝੁਨੀਰ ਵਾਲੇ ਪੇਜ ਨਾਲ ਜੁੜੇ ਸਾਰੇ ਭਰਾਵਾਂ ਦਾ welcome ਸਾਡੇ ਪੇਜ ਤੇ। ਝੁਨੀਰ ਪਹੁੰਚੇ ਆਪਾਂ ਫਿਊ ਪ੍ਰਾਈਜ਼ ਵਾਲਿਆਂ ਦੇ। ਇਹ ਭਰਾਵਾਂ ਲਵੇ ਨਾ ਬੜੇ ਘੈਂਟ ਪ੍ਰੋਡਕਟ ਮਿਲਦੇ ਨੇ, ਫੋਨ ਅਸੈਸਰੀ ਆ ਗਈ, ਕੈਮਰੇ ਆ ਗਏ ਤੇ ਡਰੋਨ ਵਗੈਰਾ ਦੇ ਕਈ ਚੀਜ਼ਾਂ ਇਹੋ ਜਿਹੀਆਂ ਮਿਲਦੀਆਂ ਜਿਹੜੀਆਂ ਆਪਾਂ ਤੁਸੀਂ ਝੁਨੀਰ 'ਚ ਸ਼ਾਇਦ ਦੇਖੀਆਂ ਨਹੀਂ। ਤੇ ਉਹ ਭਰਾ ਹੋਰਾਂ ਨਾਲ ਆਪਾਂ ਕਰਾਉਂਦੇ ਆ ਗੱਲ, ਕੀ ਕੀ ਆਈਟਮਾਂ, ਕੀ ਕੀ।
ਬਾਈ welcome ਸਾਡੀ ਸ਼ਾਪ ਤੇ ਆਉਣ ਲਈ।
ਠੀਕ ਆ ਬਾਈ। ਬਾਈ ਬੜਾ ਘੈਂਟ ਆ, ਤੁਸੀਂ ਮਤਲਬ ਪ੍ਰੋਡਕਟ ਰੱਖੇ ਹੋਏ ਨੇ ਹਨਾ, ਲਿਖਿਆ ਹੋਇਆ ਬਾਹਰ ਹੋਲਸੇਲ ਦਾ ਕੰਮ ਆ ਨਾ, ਪਰ ਤੁਸੀਂ ਪ੍ਰੋਡਕਟ ਸਿੰਗਲ ਹੀ ਦੇ ਰਹੇ ਹੋ ਹਨਾ।
ਹਾਂ ਬਾਈ, ਬਹੁਤ ਹੋਲਸੇਲ ਦਾ ਕੰਮ ਆ ਬਾਈ।
ਪਹਿਲਾਂ ਸਾਨੂੰ ਸਟਾਰਟਿੰਗ ਜੀ ਦੱਸੋ ਕੀ ਕੀ ਤੁਹਾਡੇ ਕੋਲ ਆਈਟਮਾਂ ਕੀ ਕੀ ਨੇ, ਪਹਿਲਾਂ ਦੱਸੋ ਸਾਨੂੰ।
ਹਾਂ ਬਾਈ, ਸਾਡੇ ਕੋਲ ਬਾਕਸ ਮਿਲ ਜਾਣਗੀਆਂ ਜੀ ਸਾਰੀਆਂ ਤਾਂ।
ਓਕੇ
ਆਹ ਹੈਲਮਟ ਮਿਲ ਜੂਗਾ, ਕੈਮਰੇ ਮਿਲ ਜਾਣਗੇ ਬਾਈ, ਏਅਰਪੋਰਟ ਮਿਲ ਜਾਣੇ, ਫੋਨ ਅਸੈਸਰੀ ਸਾਰੀ ਮਿਲ ਜੂਗੀ।
ਠੀਕ ਆ ਬਾਈ। ਫੋਨ ਦੀ ਅਸੈਸਰੀ ਦਾ। ਓਕੇ ਬਾਈ ਜੀ।
ਹਾਂ ਬਾਈ,
ਤੇ ਰੇਟ ਰੂਟ ਮਾਰਕੀਟ ਨਾਲੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਵੀ ਵੱਧ ਹੋਣਾ ਕਿ ਘੱਟ ਹੋਣਾ ਹੈਗਾ?
ਘੱਟ ਹੋਣ ਵਾਲਾ ਬਾਈ। ਜਿਵੇਂ ਆਪਣੇ ਕੋਲ ਕਵਰ ਮਿਲ ਜਾਣਗੇ, 50 ਰੁਪਈਆਂ ਦਾ ਕਵਰ ਆ, ਗਲਾਸ ਕਾਰਡ ਜਿਹੜਾ ਉਹ HD quality 50 ਰੁਪਈਆਂ ਦਾ।
ਠੀਕ ਆ ਬਾਈ, ਠੀਕ ਆ, ਠੀਕ ਆ ਬਾਈ। ਪਹਿਲਾਂ ਆਪਾਂ ਕਵਰ ਵੀ ਦਿਖਾਣਾ, ਆਪਾਂ ਨਿੱਕੀ ਆਈਟਮ ਤੋਂ ਸ਼ੁਰੂਆਤ ਕਰਦੇ ਹਾਂ। ਤੇ ਜਿਹੜੇ ਕਵਰ ਨੇ ਆ ਤੁਸੀਂ ਦੇਖ ਸਕਦੇ ਹੋ, ਆਈਫੋਨ ਦੇ ਕਵਰ ਵਧੀਆ ਜਿਹੜੇ ਮਿਲ ਜਾਣਗੇ। ਆ ਸਾਰੇ ਰੇਟ ਬਈ ਸੇਮ ਹੋਣਾ ਹੈਗਾ 50 ਰੁਪਏ, ਕੋਈ ਰੇਟ ਲੈ ਸਕਦਾ ਇਹਨਾਂ ਦਾ।
ਹਾਂ, ਸਾਰੇ ਬਈ 50 ਰੁਪਈਆਂ ਦੇ।
ਜਿਹੜਾ ਮੈਂ ਖੁਦ 200-250, ਮੈਂ ਖੁਦ ਆਪ 170 ਰੁਪਏ ਤੱਕ ਆਈਫੋਨ ਦਾ ਕਵਰ ਜਿਹੜਾ ਲਿਆਉਂਦਾ ਰਹਾਂਗਾ, ਮੈਂ ਆਪ ਦੀ ਗੱਲ ਦੱਸਦਾ।
ਮਾਰਕੀਟ ਦੇ ਵਿੱਚ ਬਈ 200-250 ਦਾ ਮਿਲਦਾ ਕਵਰ।
ਤੇ ਬੜੇ ਵਧੀਆ ਤੁਸੀਂ ਹਰੇਕ ਮਾਡਲ ਜਿਹੜੇ ਫੋਨ ਦੇ ਹੋਣਗੇ, ਤੇ ਇੱਥੋਂ 50 ਰੁਪਏ ਦਾ ਕਵਰ ਲੈ ਕੇ ਜਾ ਸਕਦੇ ਹੋ ਤੁਸੀਂ। ਅੱਛਾ, ਅੱਗੇ ਦਿਖਾਓ ਵੀ ਕੁਛ ਫਿਰ ਕਿੱਥੋਂ।
ਆਪਣੇ ਕੋਲ ਡਰੋਨ ਮਿਲ ਜੂ ਬਾਈ,
ਆਹ ਡਰੋਨ ਦੇਖ ਸਕਦੇ ਹੋ ਤੁਸੀਂ। ਜੇ ਕੋਈ ਆਪਣੇ ਵਰਗਾ ਬਲੌਗਰ ਹੈ ਜਾਂ ਇਸ ਤਰ੍ਹਾਂ ਦਾ ਤੇ ਇਹ ਵਧੀਆ ਵਰਤ ਸਕਦੇ ਇਹ ਚੀਜ਼ ਨੂੰ। ਆਹ ਦੇਖ ਸਕਦੇ ਹੋ। ਕੀ ਰੇਟ ਰਹਿਣ ਵਾਲਾ ਬਾਈ ਜੀ ਇਹਦਾ?
ਇਹਦਾ ਰੇਟ ਹੋਊਗਾ 1600 ਰੁਪਏ ਬਾਈ।
1600 ਰੁਪਏ ਆ ਗਿਆ ਬਾਈ। 4K ਬਣਾਉਂਦੀ ਆ ਹਨਾ, ਮਤਲਬ ਜਿਹੜੀ ਵੀਡੀਓ ਤੇ 4K ਹੋਣ ਵਾਲੀ ਆ।
ਹਾਂ ਬਾਈ,
ਤੇ ਡਿਊਲ ਕੈਮਰਾ ਆ ਗਿਆ ਬਾਈ, ਪੂਰੀ ਘੈਂਟ ਚੀਜ਼ ਜਿਹੜੇ ਇਹਦੇ ਦੇਖ ਸਕਦੇ ਹੋ ਤੁਸੀਂ। ਤੇ ਇਹਦੀ ਕੋਈ ਵਾਰੰਟੀ ਗਾਰੰਟੀ ਬਾਈ?
ਗਾਰੰਟੀ ਇਹਦੀ ਅਸੀਂ ਆਪਦੀ ਦੁਕਾਨ ਵੱਲੋਂ ਦੇ ਦਿੰਦੇ ਹਾਂ, ਇਹਦੀ ਕੰਪਨੀ ਵੱਲੋਂ ਕੋਈ ਗਾਰੰਟੀ ਨਹੀਂ ਬਾਈ।
ਦੁਕਾਨ ਵੱਲੋਂ? ਅੱਛਾ ਠੀਕ ਆ ਬਾਈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਦੁਕਾਨ ਵੱਲੋਂ 7 ਦਿਨਾਂ ਦੀ ਗਾਰੰਟੀ ਦੇ ਦਿੰਦੇ ਹਾਂ ਬਾਈ ਇਹਦੀ।
ਚਲੋ ਅੱਗੇ ਇਹ ਚੀਜ਼ਾਂ ਤੇ ਆ ਜਾਓ ਫਿਰ।
ਇਹ ਕੈਮਰਾ ਆ ਜੂ ਆਪਣੇ ਕੋਲੇ ਜੀ।
ਅੱਛਾ, ਇਹ ਸਿੰਗਲ ਆਪਣੀ ਸ਼ਾਪ ਸ਼ੂਪ ਲਈ ਆ ਗਿਆ ਹਨਾ ਇਹ।
ਹਾਂਜੀ,
ਠੀਕ ਹੈ, ਇਹ ਆਪਣਾ ਕੱਲਾ ਬੰਦਾ ਸ਼ਾਪ ਤੇ ਦੇਖ ਸਕਦਾ ਹਨਾ, ਇਹ ਚੀਜ਼ ਨੂੰ ਰੱਖ ਸਕਦਾ ਹੈਗਾ।
ਹਾਂ ਬਾਈ,
ਠੀਕ ਹੈ ਜੀ। ਤੇ ਇਹਦਾ ਕੀ ਰੇਟ ਰਹਿਣ ਵਾਲਾ ਬਾਈ ਜੀ?
ਇਹਦਾ ਰੇਟ 1050 ਰੁਪਏ ਜੀ।
ਅੱਛਾ, ਉਹ ਮਾਰਕੀਟ ਦੇ ਵਿੱਚ ਕਿੰਨਾ ਕੁ ਹੋ ਸਕਦਾ ਹੈਗਾ
ਮਾਰਕੀਟ ਚ ਹੋਊਗਾ 1500 ਤੋਂ 1600, ਐਂ ਬਸ 2000 ਹੀ ਹੋਵੇ ਬਾਈ।
ਇਹਦਾ ਰੇਟ ਆ ਜਿਹੜਾ? ਦੋਸਤੋ ਵਧੀਆ ਚੀਜ਼ ਜਿਹੜੇ ਬਾਈ ਹੋਰਾਂ ਵੱਲੋਂ ਦੱਸਿਆ ਜਾ ਰਿਹਾ ਵੀ 1000 ਰੁਪਈਆ ਜਿਹੜਾ ਦਾ ਰੇਟ ਆ ਗਿਆ ਉਹਦਾ, ਤੇ ਮਾਰਕੀਟ ਦੇ ਵਿੱਚ 1500 ਵੀ ਹੋ ਸਕਦਾ, 2000 ਵੀ ਹੋ ਸਕਦਾ ਹੈਗਾ। ਤੇ ਅੱਗੇ ਇੱਕ ਕੈਮਰੇ ਦੀ ਗੱਲ ਕਰਦੇ ਆ ਬਾਈ ਆਪਾਂ। ਇੱਕ ਆਹ ਛੋਟਾ ਜਿਹਾ ਕੈਮਰਾ ਹੈਗਾ, ਆਹ ਤੁਸੀਂ ਦੇਖ ਸਕਦੇ ਹੋ ਆਪਾਂ।
ਤੇ ਇਹ ਕੀ ਕੈਮਰਾ ਕਿਸ ਤਰ੍ਹਾਂ ਦਾ ਕੰਮ ਕਰਦਾ ਬਈ ਇਹ?
ਇਹ ਜਿਵੇਂ ਘਰੇ ਲਾ ਸਕਦੇ ਆਪਾਂ ਬਾਈ, ਜਾਂ ਇਹ ਆਪਾਂ ਹਿਡਨ ਕੈਮਰਾ ਲਾਉਣਾ ਹੋਵੇ ਕਿਵੇਂ ਕੋਈ, ਹਾਂ ਕਿਤੇ ਵੀ ਲਾ ਸਕਦੇ ਆ ਬਈ।
ਅੱਛਾ ਬਈ। ਹਾਂ, ਕਿਤੇ ਵੀ ਲਾ ਸਕਦੇ ਹੋ ਨਾ।
ਇਹਦਾ ਰੇਟ ਹੋਊਗਾ 350 ਰੁਪਏ।
ਲੈ ਆਹ ਚੀਜ਼ ਨੇ ਜਮਾ ਵੀ ਕਿਤੇ ਲਾ ਦੋ ਬਈ, ਆ ਇਸ ਚੀਜ਼ ਦਾ ਪਤਾ ਨਹੀਂ ਲੱਗਣਾ ਵੀ ਕੀ ਲੱਗਿਆ ਹੋਇਆ, ਇਹਨੂੰ ਆਪਾਂ ਕਿਤੇ ਵੀ ਲਾ ਸਕਦੇ ਹਾਂ ਨਾ। ਕੈਮਰਾ ਇਸ ਤਰ੍ਹਾਂ ਦਾ ਹੈਗਾ ਇਹ। ਤੇ ਇਹਦਾ ਰੇਟ ਕੀ ਰਹਿਣਾ ਬਾਈ ਜੀ?
ਇਹਦਾ ਰੇਟ ਬਾਈ 350 ਰੁਪਏ। ਇਹਦੇ ਨਾਲ ਆਊਗੀ ਰੀਡ
ਅੱਛਾ ਬਈ, ਇਹਦੀ ਅਸੈਸਰੀ ਜਿਹੜੀ ਇਹਦੇ ਕੈਮਰੇ ਦੇ ਨਾਲ ਆ, ਸਟੈਂਡ।
ਤੇ ਇਹਦਾ ਸਟੈਂਡ ਆਊ ਇੱਕ ਬਾਈ।
ਅੱਛਾ ਬਾਈ ਜੀ, ਇਸ ਤਰ੍ਹਾਂ ਲੱਗਦਾ ਗਾ, ਇਹ ਤੇ ਆ ਗਿਆ ਇਹ।
ਹਾਂਜੀ, ਇਹ ਰੀਡ ਆਊਗੀ।
ਇਹਨੂੰ ਆਪਾਂ ਕਿਵੇਂ ਵੀ ਕੰਧ ਨਾਲ ਲਾ ਸਕਦੇ ਹਾਂ ਨਾ। ਅੱਛਾ ਵੀ ਇਹ ਅਡਾਪਟਰ ਫੋਨ ਨਾਲ ਹੀ ਲੱਗਦਾ ਬਈ ਇਹ।
ਹਾਂ ਹਾਂਜੀ ਬਾਈ।
ਠੀਕ ਆ ਬਾਈ ਜੀ। ਤੇ ਇਹਦਾ ਐਪ ਵਗੈਰਾ ਦੇ ਨਾਲ ਸਿੱਧਾ ਚੱਲਦਾ ਗਾ, ਇਹਨੂੰ ਕਿਤੇ ਵੀ ਆਪਾਂ ਲਾ ਸਕਦਾ। ਹਿਡਨ ਕੈਮਰਾ ਆ ਗਿਆ ਇਹ, ਤੇ ਆਪਾਂ ਫੋਨ ਦੇ ਵਿੱਚ ਕਿਤੇ ਵੀ ਦੇਖ ਸਕਦੇ ਹਾਂ। ਪੂਰੀ ਵਧੀਆ ਕੁਆਲਿਟੀ ਆ, ਆਪਾਂ ਚੈੱਕ ਕੀਤੇ ਹੋਏ ਨੇ ਪਹਿਲਾਂ, ਤੁਹਾਨੂੰ ਮਾੜੀ ਚੀਜ਼ ਨਹੀਂ ਦਿਖਾਉਂਦਾ। ਆਪਣਾ ਵੀਡੀਓ ਦਾ ਮਕਸਦ ਇਹ ਆ। ਝੁਨੀਰ ਵਿੱਚ ਬਾਈ ਹੋਰਾਂ ਦੀ ਨਵੀਂ ਸ਼ਾਪ ਆ, ਬੋਹਾ ਰੋਡ ਦੇ ਉੱਪਰ ਆ, ਥਾਣੇ ਤੋਂ ਥੋੜਾ ਪਿੱਛੇ ਰਹਿ ਜਾਂਦਾ ਗਾ, ਟੋਬੇ ਦੇ ਕੋਲੇ ਸਾਹਮਣੇ ਆ ਗਏ ਇਹਨਾਂ ਦੇ। ਠੀਕ ਆ। ਤੇ ਹੋਰ ਚੀਜ਼ਾਂ ਬਾਈ ਜੀ, ਆਪਣਾ ਬਾਚ ਵਗੈਰਾ ਵੀ ਤੁਸੀਂ ਹਾਂ, ਬਾਚ ਕਿਹੜੀ ਕਿਹੜੀ ਕੰਪਨੀ ਦੇ ਰੱਖ ਰਹੇ ਹੋ ਤੁਸੀਂ ਇੱਥੇ?
ਵਾਚ ਵਗੈਰਾ ਵੀ ਆ ਬਾਈ, ਮੈਕਸ ਦੀਆਂ ਮਿਲ ਜਾਣਗੀਆਂ ਬਾਈ, HK9 Pro ਮਿਲ ਜੂ।
ਅੱਛਾ ਠੀਕ ਆ। ਇਹ ਕਾਪੀ ਵਗੈਰਾ ਵੀ ਰੱਖ ਰਹੇ ਹੋ ਤੁਸੀਂ ਕੁਝ ਜਿਹੜੇ ਕਹਿ ਰਹੇ ਹੋ ਤੁਸੀਂ?
ਹਾਂਜੀ ਹਾਂਜੀ।
ਅੱਛਾ, ਕੀ ਰੇਟ ਹੈ ਨਾ ਜਿਹਦੀ ਸਟਾਰਟਿੰਗ ਰੇਟ ਹੈ ਕੀ ਇਸ?
ਇਹਦਾ ਰੇਟ ਹੈਗਾ 500 ਤੋਂ ਸਟਾਰਟ ਹੈ ਜੀ ਆਪਣੀ ਦੁਕਾਨ ਤੇ।
ਅੱਛਾ ਠੀਕ ਹੈ ਬਾਈ, 500 ਦੇ ਵਿੱਚ ਤੁਸੀਂ ਵਧੀਆ ਤੋਂ ਵਧੀਆ ਬਾਚ ਜਿਹੜੀ ਤੁਸੀਂ ਆ ਖਰੀਦ ਸਕਦੇ ਹੋ। ਠੀਕ ਹੈ ਬਾਈ। ਇਹਦੀ ਗਾਰੰਟੀ ਵਾਰੰਟੀ ਤੁਸੀਂ ਆਪਦੇ ਕੋਲੋਂ ਸ਼ਾਪ ਨਹੀਂ ਦਿੰਦੇ ਹਨਾ।
ਹਾਂਜੀ,
ਇੱਕ ਜਿਵੇਂ ਆਪਾਂ ਇਹ ਜਿਵੇਂ ਨੈਕ ਬੈਂਡ ਵਗੈਰਾ ਆ ਗਏ, ਇਹ ਕਿੱਥੋਂ ਸ਼ੁਰੂਆਤ ਕਰਦੇ ਨੇ? ਮੰਨ ਲਓ ਕਿਹੜੇ ਕਿਹੜੇ ਕੰਪਨੀਆਂ ਤੁਹਾਡੇ ਲਵੇ ਅਵੇਲੇਬਲ ਨੇ ਇੱਥੇ?
ਆਪਣੇ ਕੋਲ ਬੋਟ ਦੇ ਮਿਲ ਜਾਣਗੇ ਜੀ, ਡਬਾਇਓ ਦੇ ਮਿਲ ਜਾਣਗੇ, ਜਾਂ ਹੋਰ ਕੰਪਨੀਆਂ ਦੇ ਪਏ ਆ, ਫੈਂਟਮ ਦੇ ਮਿਲ ਜਾਣਗੇ।
ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ। ਏਅਰਪੋਰਟ ਦਾ ਕਿੱਥੋਂ ਮਤਲਬ ਕਿੰਨੇ ਤੋਂ ਸ਼ੁਰੂਆਤ ਹੋ ਜਾਂਦੀ ਤੁਹਾਡੇ?
ਏਅਰਪੋਰਟ ਆਪਣੇ ਕੋਲ 200 ਤੋਂ ਸਟਾਰਟ ਹੋ ਜਾਂਦੇ ਆ ਬਾਈ।
ਅੱਛਾ ਬਾਈ, ਠੀਕ ਹੈ, ਠੀਕ ਹੈ।
ਇਹ ਮਿਲ ਜਾਣਗੇ ਸਕਰੀਨ ਵਾਲੇ।
ਡਿਸਪਲੇ ਦੇ ਉੱਪਰ ਦਿਖਾਈ ਦਿੰਦਾ ਨਾ ਇਹਦਾ ਚਾਰਜਰ ਵਗੈਰਾ।
ਹਾਂਜੀ ਹਾਂਜੀ, ਇਹ ਮਿਲ ਜਾਣਗੇ i12 ਦੇ ਜੀ।
ਓਕੇ ਜੀ, ਠੀਕ ਹੈ ਬਾਈ।
ਮਾਰਕੀਟ ਦੇ ਵਿੱਚ 500 ਰੁਪਏ ਰੇਟ ਇਹਦਾ।
ਅੱਛਾ, ਤੁਹਾਡਾ ਕਿੰਨਾ ਹੋਣ ਵਾਲਾ?
ਹਾਂ, ਆਪਣੇ ਕੋਲ 200 ਰੁਪਏ ਦੇ ਸਿਰਫ।
ਆਹ ਦੇਖ ਸਕਦੇ ਹੋ ਤੁਸੀਂ ਮਾਰਕੀਟ ਦੇ ਵਿੱਚ, ਤੁਸੀਂ ਭਾਵੇਂ ਚੈੱਕ ਕਰ ਸਕਦੇ ਹੋ। ਬਾਈ ਕਹਿੰਦਾ ਵੀ ਇਹ 500 ਤੋਂ ਪਲੱਸ ਵੀ ਹੋ ਸਕਦੇ ਆ, ਪਰ ਇਹਨਾਂ ਵੱਲੋਂ 200 ਰੁਪਏ ਦਿੱਤੇ ਜਾ ਰਹੇ ਹਨਾ। ਅੱਛਾ, ਇਹ ਵੀ 200 ਰੁਪਏ ਤੁਸੀਂ ਰੱਖੇ ਆ, ਇਹ ਵੀ 200 ਰੁਪਏ।
ਇਹ ਵੀ 200 ਰੁਪਏ ਦੇ ਜੀ।
ਗੱਲ ਹੀ ਕੱਟ ਲੈ ਇੱਕ ਵਾਰੀ ਨਹੀਂ ਤਾਂ ਬਾਈ ਕਹਿੰਦਾ ਅੱਜ ਜਾਂ ਬੜਾ ਜਗ੍ਹਾ ਕਰੇਜ ਆ ਚੱਲੀ ਆ, ਜਿਵੇਂ ਮੌਸਮ ਠੰਡਾ ਆ ਰਿਹਾ ਨਾ, ਤੇ ਇਹ ਚੀਜ਼ ਵਧੀਆ ਹੈਗੀ, ਇਹ ਇਸ ਤਰ੍ਹਾਂ ਹੀ ਲੱਗਦਾ ਨਾ।
ਹਾਂ ਬਾਈ,
ਤੇ ਇਹਦਾ ਕੀ ਰੇਟ ਰਹਿਣਾ?
ਇਹਦਾ ਰੇਟ ਬਈ ਮਾਰਕੀਟ ਦੇ ਵਿੱਚ ਤਾਂ ਹੈਗਾ 300 ਰੁਪਿਆ, 300 ਪਲੱਸ ਹੀ ਹੋਊਗਾ।
300 ਤੋਂ ਪਲੱਸ, ਪਲੱਸ ਹੋਊਗਾ ਵੀ।
ਆਪਣੇ ਕੋਲ ਸਿਰਫ ਹੈਗਾ 250 ਦਾ ਡੇ ਨਾਈਟ।
ਆਹ ਦੇਖ ਸਕਦੇ ਤੁਸੀਂ ਡੇ ਨਾਈਟ ਆ, ਬਾਈ ਕਹਿੰਦਾ ਡੇ ਨਾਈਟ ਆ, ਉਹ ਵੈਸੇ ਪਤਾ ਹੀ ਲੱਗੀ ਜਾਂਦਾ ਵੀ ਡੇ ਨਾਈਟ ਆ। ਤੇ 250 ਦਾ ਮੇਰਾ ਝੁਨੀਰ ਵਿਖੇ ਆ। ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਉਹਨਾਂ ਭਰਾਵਾਂ ਨੂੰ ਗਿਫਟ ਵੀ ਦਿੱਤਾ ਜਾਊ ਬਾਈ ਵੱਲੋਂ, ਤੇ ਉਹ ਆਪਾਂ ਦੱਸਾਂਗੇ ਕੀ ਗਿਫਟ ਮਿਲਣਾਗਾ ਤੇ ਆਉਣਾ ਕਿੱਥੇ ਆ।
ਚਾਰਜਰ ਵੱਲੋਂ।
ਤੁਸੀਂ ਸਕਰੀਨ ਤੇ ਜਿਹੜੇ ਨੰਬਰ ਤੇ ਜਿਹੜਾ ਪਤਾ ਬਾਈ ਹੋਰਾਂ ਦਾ ਸ਼ਾਪ ਦਾ ਆਪਾਂ ਦਿੱਤਾ ਹੋਇਆ ਸਕਰੀਨ ਦੇ ਉੱਪਰ। ਚੱਲ ਜੀ ਬਾਈ, ਡਰੋਨ ਦੀ ਗੱਲ ਕਰੀ, ਬਾਈ ਹੋਰਾਂ ਡਰੋਨ ਦੇ ਕਈ ਤਰ੍ਹਾਂ ਦੇ ਪਏ ਨੇ। ਠੀਕ ਆ। ਆਹ ਲਾਈਟਾਂ ਵਗੈਰਾ ਜਿਹੜੀਆਂ ਬੈਟਰੀ ਵਗੈਰਾ ਨੇ, ਤੁਹਾਨੂੰ ਚੀਜ਼ ਦਿਖਾਵਾਂਗੇ ਕੱਲੀ ਕੱਲੀ ਬਾਹਰ ਕੱਢ ਕੇ ਦਿਖਾਉਣੀ ਆਪਾਂ। ਤੇ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਝੁਨੀਰ ਦੇ ਵਿੱਚ ਸ਼ਾਇਦ ਨਹੀਂ ਦੇਖੀਆਂ ਹਜੇ ਤੱਕ। ਬਾਈ ਉਹਨਾਂ ਦਾ ਬਹੁਤ ਘੈਂਟ ਕੰਮ ਆ, ਜਿੰਨਾ ਕਹਿੰਦੇ ਉਹਨੇ ਸਿਰੇ ਦਾ ਸਿਰਾ ਕੰਮ ਆ, ਬਹੁਤ ਘੈਂਟ ਚੀਜ਼ਾਂ ਮਿਲਦੀਆਂ। ਕਿਸੇ ਨੇ ਗੱਡੀ ਚਾਰਜ ਲਾਉਣ ਵਾਲਾ ਉਹ ਪਏ ਨੇ ਇੱਥੇ। ਹੋਲਸੇਲ ਦਾ ਕੰਮ ਸੀ, ਪਰ ਬਾਈ ਉਹਦੀ ਸਿੰਗਲ ਪੀਸ ਵੀ ਦੇ ਰਹੇ ਨੇ ਝੁਨੀਰ ਵਿੱਚ। ਕੱਟ ਲਾ ਬਾਈ।
ਬਈ ਇੱਕ ਹੋਰ ਤੁਹਾਨੂੰ ਦੱਸਦਾ, ਜਿਵੇਂ ਅੱਗੇ ਠੰਡ ਦਾ ਸਮਾਂ ਗਾ ਤੇ ਇੱਕ ਆਹ ਲਾਈਟ ਲੈ ਕੇ ਆਏ ਆ, ਇਹ ਬੰਦਾ ਤੇ ਇੱਥੇ ਲਾ ਸਕਦਾ, ਜਿਵੇਂ ਤੁਸੀਂ ਦੇਖਿਆ ਉਹ ਹੈਡਲਾਈਟ ਵੱਜਦੀ ਹੈ। ਇਹ ਪਾਣੀ ਪੂਣੀ ਦੀ ਵਾਰੀ ਲਈ ਸਭ ਤੋਂ ਬੈਸਟ ਆ। ਜੇ ਆਪਾਂ ਜਿਵੇਂ ਖੇਤੀਬਾੜੀ ਵਾਲੇ ਬੰਦੇ ਆ ਨਾ, ਆਹ ਤਾਂ ਰਹਿਣਾ ਜੀ 350 ਦੀ, ਠੀਕ ਆ ਬਈ। ਆ ਗਈ ਸਿੰਗਲ ਲਾਈਟ ਆ, ਬਹੁਤ ਵਧੀਆ ਟਾਰਚਾਂ ਨੇ ਇਹ। ਇਹ ਆਪਾਂ ਤੁਹਾਨੂੰ ਮਿਲ ਜੂ 250 ਦੀ। ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ, ਉਹਨਾਂ ਵਾਸਤੇ ਸਪੈਸ਼ਲ ਆਫਰ ਆ ਬਈ। ਪੇਜ ਫੋਲੋ ਕੀਤਾ ਹੋਵੇ, ਵੀਡੀਓ ਸ਼ੇਅਰ ਕੀਤੀ ਹੋਵੇ, ਉਹਨਾਂ ਨੂੰ ਇਹ 250 ਦੀ ਮਿਲੂਗੀ ਤੇ ਆਹ ਮਿਲਣੀ ਆ ਬਈ 350 ਦੀ, ਠੀਕ ਆ। ਇੱਕ ਛੋਟੀ ਜਿਹੀ ਆਹ ਟਾਰਚ ਆ ਗਈ, ਬੜੀ ਤੇਜ਼ ਲਾਈਟ ਆ, ਦੇਖ ਸਕਦੇ ਹੋ ਤੁਸੀਂ। ਇਹਦਾ ਹੈਗਾ ਰੇਟ ਆ 150 ਦਾ, ਛੋਟੇ ਜੀ 140 ਮਿਲ ਜੂ ਬਾਈ ਕਹਿੰਦਾ, ਕੋਈ ਗੱਲ ਨਹੀਂ, ਆਪਾਂ ਜਿਹੜੇ ਬੰਦੇ ਆਉਣਗੇ।
140।
ਆ ਦੇਖ ਸਕਦੇ ਲਾਈਟ ਬਹੁਤ ਛੋਟੀ ਚੀਜ਼ ਆ, ਨਾਲੇ ਬੜੀ ਦੇਖਣ ਦੇ ਵਿੱਚ ਜ਼ਬਰਦਸਤ ਲੱਗ ਰਹੀ ਹੈ, ਕਿਤੇ ਵੀ ਆਪਾਂ ਲੈ ਕੇ ਜਾ ਸਕਦੇ ਆ। ਤੇ ਆਹ ਚੀਜ਼ਾਂ ਸੀ ਜਿਹੜੀਆਂ ਬੜੀਆਂ ਆਪਣੇ ਆਮ ਘਰਾਂ ਦੇ ਵਿੱਚ ਆਪਣੇ ਜੇ ਕਿ ਖੇਤੀਬਾੜੀ ਦੇ ਵਾਲੇ ਬੰਦਿਆਂ ਲਈ ਵਰਤੋਂ ਸਭ ਤੋਂ ਬੈਸਟ ਨੇ। ਕਈ ਵਾਰੀ ਆਪਾਂ ਪਾਣੀ ਪੂਣੀ ਲਾਉਣ ਜਾਂਦੇ ਆ, ਸਾਈਕਲ ਤੇ ਜਾਂਦੇ ਆ, ਮੋਟਰਸਾਈਕਲ ਤੇ ਜਾਂਦੇ ਆ, ਮੈਂ ਕਹਿੰਦਾ ਸਭ ਤੋਂ ਘੈਂਟ ਪ੍ਰੋਡਕਟ ਜੇ ਦੇਖਿਆ ਹੋਵੇ ਤੇ ਆਹ ਚੀਜ਼ਾਂ ਨੇ ਬਈ। ਆਹ ਦੇਖ ਸਕਦੇ ਦੋਸਤੋ, ਬਹੁਤ ਵਧੀਆ ਟਾਰਚ ਆ, ਘੱਟ ਲਾਈਟ ਕਰਨੀ ਆ, ਵੱਧ ਕਰਨੀ ਆ, ਇਹਨਾਂ ਦੇ ਉੱਪਰ ਦੋਨਾਂ ਤੇ ਆਪਾਂ ਬਟਨ ਦਿੱਤਾ ਹੋਇਆ, ਇੱਕ ਬਹੁਤ ਵਧੀਆ ਚੀਜ਼ ਆ ਗਈ। ਆਹ ਦੇਖ ਸਕਦੇ ਹੋ, ਕਿਵੇਂ ਮਰਜ਼ੀ ਆਪਾਂ ਹੈੱਡ ਦੇ ਉੱਪਰ ਲਾ ਕੇ ਲੈ ਕੇ ਜਾ ਸਕਦੇ ਹੋ, ਠੀਕ ਆ। ਜਿਵੇਂ ਛੋਟੀ ਸੀਗੀ, ਇਹ ਵੀ ਇਸ ਤਰ੍ਹਾਂ ਹੀ ਕੰਮ ਕਰਦੀ ਆ, ਜਿਵੇਂ ਇੱਕ ਆਪਾਂ ਕਹਿ ਦਈਏ ਛੋਟੀ ਇੱਕ ਇਹਦੇ ਸੁੱਚਾਂ ਨੇ। ਤੇ ਆਹ ਦੇਖ ਸਕਦੇ, ਲਾਈਟ ਬਹੁਤ ਤੇਜ਼ ਆ, ਸਿੱਧੀ ਫੋਕਸ ਮਸਾਜਰ ਕਹਿੰਦੇ ਨੇ ਹਨਾ ਜੀ।
ਮਸਾਜਰ। ਹਾਂਜੀ।
ਤੇ ਬਹੁਤ ਘੈਂਟ ਚੀਜ਼ ਆ, ਲੈ ਕੇ ਜਾ ਬਾਈ। ਕੀ ਰੇਟ ਹੈ ਨਾ ਇਹਨਾਂ ਦਾ ਕੋਈ?
250 ਰੇਟ ਹੈ ਇਹਦਾ ਜੀ।
ਇਹਦਾ 250 ਆ ਤੇ ਇਹਦਾ ਬਾਈ ਜੀ?
ਇਹਦਾ 150 ਜੀ।
ਇਹਦਾ 150 ਆ।
ਹਾਂਜੀ।
ਅੱਛਾ ਜੀ, ਠੀਕ। ਇਹ ਆਪਾਂ ਮਤਲਬ ਜ਼ਿਆਦਾ ਇੱਥੇ ਲਾ ਸਕਦੇ ਹਾਂ, ਆਪਾਂ ਇਸ ਚੀਜ਼ ਨੂੰ ਵਰਤ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ।
ਤਾਂ ਬਾਈ ਦੇਖ ਸਕਦੇ ਬਹੁਤ ਸਸਤੀਆਂ ਚੀਜ਼ਾਂ ਨੇ, ਤੁਹਾਨੂੰ ਵੱਖਰੀਆਂ ਚੀਜ਼ਾਂ ਮਿਲਣ ਜਾ ਰਹੀਆਂ ਨੇ ਝੁਨੀਰ ਵਿਖੇ।
ਹੋਲਸੇਲ ਦਾ ਕੰਮ ਹੈ ਜੀ।
ਹੋਲਸੇਲ ਦਾ ਕੰਮ ਆ, ਬਾਈ ਹੋਰਾਂ ਨੇ ਪਹਿਲਾਂ ਵੀ ਦੱਸਿਆ, ਆਪਾਂ ਵੀ ਤੁਹਾਨੂੰ ਦੱਸ ਚੁੱਕੇ ਆ। ਤੇ ਪਰ ਬਾਈ ਹੋਰੀ ਜਿਹੜੇ ਸਿੰਗਲ ਪੀਸ ਤੁਹਾਨੂੰ ਇੱਥੇ ਝੁਨੀਰ ਵਿਖੇ ਦੇ ਰਹੇ ਨੇ, ਜਿਨ੍ਹਾਂ ਨੂੰ ਕੋਈ ਪਾਰਸਲ ਕਰਾਉਣਾ ਹੈਗਾ, ਉਹ ਬਾਈ ਹੋਰਾਂ ਨਾਲ ਕੰਟੈਕਟ ਕਰ ਲੈ, ਨੰਬਰ ਤੁਹਾਨੂੰ ਸਕਰੀਨ ਤੇ ਦਿਖਾਈ ਦੇ ਰਹੇ ਨੇ।
ਹਾਂਜੀ
ਅੱਛਾ ਬਾਈ, ਇੱਕ ਲਾਈਟ ਆ ਗਈ ਸੋਲਰ ਵਾਲੀ ਹੈ ਨਾ, ਇਹ ਕਿੰਨੇ ਕੁ ਦੀ ਹੋ ਸਕਦੀ ਆ?
ਹਾਂਜੀ। ਇਹ 350 ਦੀ ਹੈ ਜੀ।
350 ਦੀ। ਅੱਛਾ, ਇਹ ਇਕੱਲੀ ਸੂਰਜ ਦੀ ਚੱਲਦੀ ਹੈ ਲਾਈਟ ਤੇ?
ਸੂਰਜ ਦੀ, ਹਾਂਜੀ, ਸੋਲਰ ਲਾਈਟ ਹੈ ਜੀ ਇਹ।
ਓਕੇ ਓਕੇ, ਇਹ ਵੀ ਆਪਾਂ ਮਤਲਬ ਵਰਤ ਸਕਦੇ ਨਾ, ਵਧੀਆ ਕੰਮ। ਇੱਕ ਜਿਵੇਂ ਤੁਸੀਂ ਕਿਹਾ ਵਾਇਰ ਵਾਲੇ ਹੈੱਡਫੋਨ ਦਾ ਕੀ ਰੇਟ ਦੱਸ ਦਿਓ?
ਇਹ 30 ਰੁਪਈਆਂ ਦੇ ਹੈ ਜੀ ਆਪਣੇ ਕੋਲੇ।
30 ਰੁਪਈਆਂ ਦੇ ਨੇ, ਆ ਦੇਖ ਲੈ ਕੇ ਜਾ ਸਕਦੇ ਹੋ, ਬਹੁਤ ਸਸਤੇ ਨੇ ਹਨਾ, 30 ਰੁਪਏ ਦਾ ਹੁੰਦਾ ਕੁਛ ਨਹੀਂ। ਇੱਕ ਆ ਮੋਟਰਸਾਈਕਲ ਵਗੈਰਾ ਤੇ ਲਾਉਣ ਵਾਲੀ ਆ ਗਈ ਫਲੈਸ਼ ਲਾਈਟ, ਲੇਜ਼ਰ ਲਾਈਟ ਆ ਗਈ।
ਹਾਂਜੀ ਹਾਂਜੀ, ਫਲੈਸ਼ ਲਾਈਟ ਆ, ਲੇਜ਼ਰ ਲਾਈਟ ਜੀ।
ਅੱਛਾ, ਇਹ ਕੀ ਕਿੰਨੇ ਕੁ ਰੁਪਏ ਦੀ ਹੈ?
ਹਾਂਜੀ, ਇਹ 120 ਰੁਪਈਆਂ ਦੀ ਹੈ ਜੀ।
120 ਰੁਪਏ ਦੇ। ਅੱਜ ਕੱਲ੍ਹ ਬਹੁਤ ਮੁੰਡੇ ਲਾਈ ਫਿਰਦੇ ਆ ਨਾ।
ਹਾਂਜੀ।
ਇਹ ਤੁਹਾਨੂੰ ਮਿਲਣਾ ਬਾਈ ਜੀ ਬੋਹਾ ਰੋਡ ਝੁਨੀਰ ਦੇ ਉੱਪਰ, ਸ਼ੂ ਪ੍ਰਾਈਜ਼ ਆਏ ਨੇ ਭਰਾ। ਮੰਨ ਲਵੇ ਆਪਾਂ ਸ਼ਾਪ ਤੇ ਆਏ ਹੋਏ ਆ ਤੇ ਪ੍ਰੋਡਕਟ ਤੁਸੀਂ ਦੇਖ ਲਏ, ਬਹੁਤ ਘੈਂਟ ਨੇ। ਤੇ ਇੱਕ ਬਾਈ ਜੀ ਇਹਦਾ ਵੀ ਦੱਸ ਦਿਓ ਇੱਕ।
ਇਹ ਵਿੰਗਸ ਦੇ ਹੈ ਜੀ।
ਠੀਕ ਆ ਬਾਈ ਜੀ।
ਇਹਦਾ ਰੇਟ ਆਪਣੇ ਕੋਲ ਹੈਗਾ ਜੀ 1050 ਰੁਪਏ।
ਅੱਛਾ,
ਉਹ ਹੋਊਗਾ ਇਹਦਾ ਮਾਰਕੀਟ ਦੇ ਵਿੱਚ 1500 ਤੋਂ 2000 ਜੀ।
2000 ਦੇ ਵਿੱਚ ਹੈ। ਇੱਥੇ ਤੁਹਾਨੂੰ ਰੇਟ ਆ ਜਿਹੜਾ ਬਹੁਤ ਸਸਤੇ ਮਿਲਣਗੇ ਬਾਈ ਹੋਰਾਂ, ਹੋਲਸੇਲ ਦਾ ਕੰਮ ਆ, ਅਸੀਂ ਵੀਡੀਓ ਵਿੱਚ ਬਾਰ-ਬਾਰ ਦੱਸੀ ਜਾਂਦੇ ਆ। ਜਿਹੜਾ ਰੇਟ ਆ ਬਹੁਤ ਘੱਟ ਤੋਂ ਘੱਟ ਹੋਣ ਵਾਲਾ ਹੈਗਾ। ਜਿਵੇਂ ਆਹ ਚੀਜ਼ਾਂ ਪਈਆਂ ਨੇ, ਇਹ ਵੀ ਬੜੀਆਂ ਸਸਤੀਆਂ ਹੀ ਮਿਲ ਜਾਣਗੀਆਂ, ਇਹ ਆਪਣੇ ਆਮ ਘਰਾਂ ਦੇ ਵਿੱਚ ਵਰਤੀਆਂ ਜਾਂਦੀਆਂ ਨੇ ਹਨਾ।
ਹਾਂਜੀ, ਇਹ ਮੰਤਰਾ ਬਿੱਲ ਆ ਜੀ, ਆਪਾਂ ਜਿਵੇਂ ਤੜਕੀ ਤੜਕੀ ਲਾ ਸਕਦੇ ਆ ਪਾ ਕੇ ਜੀ।
ਸਵੇਰੇ ਲਾਉਣੇ ਸੀ।
ਹਾਂਜੀ,
ਠੀਕ ਆ ਬਾਈ। ਤੇ ਅਬ ਜਿਵੇਂ ਬੱਲਬ ਵਗੈਰਾ ਦਾ ਹਨਾ ਇਹਦਾ, ਠੀਕ ਹੈ, ਤੇ ਵੀ ਮਿਊਜ਼ਿਕ ਵਗੈਰਾ ਹੋ ਜਾਂਦੀ।
ਜਿਵੇਂ ਬੱਲਬ ਆ ਜੀ ਇਹ ਬਲੂਟੁੱਥ ਵਾਲਾ ਇਹ ਤੇ। ਹਾਂਜੀ।
ਠੀਕ ਆ ਬਾਈ ਜੀ, ਚਲੋ ਓਕੇ। ਇੱਕ ਗੱਲ ਹੋਰ ਆ ਬਾਈ, ਜਿਹੜੇ ਬੰਦੇ ਵੀਡੀਓ ਸ਼ੇਅਰ ਕਰਕੇ ਆਉਂਗੇ, ਉਹਨਾਂ ਨੂੰ ਸਪੈਸ਼ਲ ਆਫਰ ਬਾਈ ਵੱਲੋਂ ਦਿੱਤਾ ਜਾਊਗਾ, ਨਾਲੇ ਦਾ ਡਿਸਕਾਊਂਟ ਵਧੀਆ ਉਹਦੇ ਵਿੱਚ, ਨਾਲੇ ਤੁਹਾਨੂੰ ਇੱਕ ਗਿਫਟ ਫ੍ਰੀ ਮਿਲਣਾ ਉਹਨਾਂ ਨਾਲ।